ਅੰਮ੍ਰਿਤਸਰ ਇੰਟਕ ਯੂਨੀਅਨ ਅਤੇ ਆਵਾਜ਼ ਸੱਚ ਦੀ ਸਾਂਝਾ ਮੋਰਚਾ ਪ੍ਰਧਾਨ ਸੁਰਿੰਦਰ ਸੋਨੂ ਦੀ ਅਗਵਾਈ ਹੇਠ ਨਗਰ ਨਿਗਮ ਦਫ਼ਤਰ ਵਿੱਚ ਅਖੰਡ ਰਮਾਇਣ ਪਾਠ ਕਰਵਾਇਆ ਗਿਆ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
समय के अभाव के अनुसार सभी ओम धरणी नमः, ओम पृथ्वी नमः, विष्णु पत्नी।
ਆਪਣੇ ਅਗਲੇ ਪਾਸੇ ਦੋ ਚਾਰ ਮੈਂਬਰ ਬੈਠੇ ਨੇ, ਤੁਸੀਂ ਇਹਨਾਂ ਤੋਂ ਪਿੱਛੇ ਬੈਠ ਕੇ ਸਿਰਫ ਭਾਵਨਾਤਮਕ ਤਰੀਕੇ ਦੇ ਨਾਲ।
ਦੇਵਤਾ ਦੇਵਤਾ ਦੇਵ ਇੰਦਰੋ ਦੇਵਤਾ ਵਰੁਣੋ ਦੇਵਤਾ ਓਮ ਸ਼ਾਂਤੀ ਅੰਤਰਿਕਸ਼ਗੰ ਸ਼ਾਂਤੀ ਵਿਸ਼ਵੇ ਦੇਵਾ ਸ਼ਾਂਤੀ ਬ੍ਰਹਮ।
ਸ਼ਰਮਾ ਸੋਨੂ ਜੀ, ਇੰਟਕ ਯੂਨੀਅਨ ਪ੍ਰਧਾਨ। ਸਾਡੇ ਜਿਹੜੇ ਇੰਟਕ ਯੂਨੀਅਨ ਵੱਲੋਂ ਤੇ ਆਵਾਜ਼ ਸੱਚ ਦੀ ਸਾਂਝਾ ਮੋਰਚਾ, ਜਿਹਦੇ ਵਿੱਚ ਸੱਤ ਯੂਨੀਅਨ ਹੋਰ ਨੇ, ਇੱਕ ਜਿਹੜਾ ਆਪਾਂ ਅੱਜ ਪ੍ਰਭੂ ਸ਼੍ਰੀ ਰਾਮਚਰਿਤ ਮਾਨਸ ਜੀ ਦਾ ਪਾਠ ਜਿਹੜਾ ਰਮਾਇਣ ਦਾ ਆਪਣੇ ਦਫ਼ਤਰ ਰਖਾਇਆ, ਜਿਹੜੇ ਵਿਸ਼ਵ ਕਲਿਆਣ ਦੇ, ਜਿਹੜੇ ਵਿਸ਼ਵ ਦੇ ਵਿੱਚ ਜਿੰਨੇ ਵੀ ਸਾਡੇ ਵਿਰਾਜਮਾਨ ਨੇ, ਅਸੀਂ ਉਹਨਾਂ ਦੀ ਆਤਮਾ ਮਤਲਬ ਤੰਦਰੁਸਤੀ ਦੀ ਕਾਮਨਾ ਕਰਦੇ ਹਾਂ। ਤੇ ਕੱਲ ਜਿਹੜਾ ਆ ਰਮਾਇਣ ਦੇ ਪਾਠ ਦਾ ਸਮਾਪਨ ਸਮਾਰੋਹ ਆ, ਜਿਹਦੇ ਵਿੱਚ ਗੁਰੂ ਕਾ ਲੰਗਰ ਵੀ ਚੱਲੇਗਾ, ਅਟੁੱਟ ਲੰਗਰ। ਮੈਂ ਸਮੂਹ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਇਸ ਪਾਠ ਦੇ ਵਿੱਚ ਸ਼ਾਮਲ ਹੋ ਕੇ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰਨ, ਤਾਂ ਜੋ ਆਉਣ ਵਾਲਾ ਸਮਾਂ ਜਿਹੜਾ ਆਉਣ ਵਾਲਾ ਨਵਾਂ ਸਾਲ ਆ, ਉਹ ਜਿਹੜਾ ਆ ਖੁਸ਼ੀਆਂ ਭਰਾ ਹਰੇਕ ਲਈ ਹੋਵੇ। ਇਹਦੇ ਉਸ ਤੋਂ ਬਾਅਦ ਸਾਡਾ ਜਿਹੜਾ ਯੂਨੀਅਨ ਦਾ ਕੈਲੰਡਰ ਹੈ, ਸਾਲਾਨਾ ਕੈਲੰਡਰ, ਉਹ ਵੀ ਰਿਲੀਜ਼ ਕੀਤਾ ਜਾਏਗਾ।
22 ਜਨਵਰੀ ਜਦੋਂ ਦਾ ਰਾਮ ਮੰਦਿਰ ਦਾ ਉਦਘਾਟਨ ਹੋਇਆ ਏ, ਸਾਰਾ ਦੇਸ਼ ਰਾਮਮਈ ਦੇ ਵਿੱਚ ਰੰਗ ਗਿਆ ਏ। ਇਸ ਦੇਸ਼ ਦੇ ਰੰਗਣ ਦੇ ਨਾਲ ਨਾਲ ਅੱਜ ਅੰਮ੍ਰਿਤਸਰ ਦੇ ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਰਮਾਇਣ ਜੀ ਦਾ ਪਾਠ ਰਖਾਇਆ ਗਿਆ ਏ। ਬਹੁਤ ਹੀ ਸ਼ਲਾਘਾਯੋਗ ਕਦਮ ਏ।
ਅਸੀਂ ਚਾਹੁੰਦੇ ਹਾਂ ਕਿ ਸਾਰੇ ਅੰਮ੍ਰਿਤਸਰ ਵਾਸੀ ਆਪੋ ਆਪਣੇ ਘਰਾਂ ਦੇ ਵਿੱਚ ਇਹ ਪਾਠ ਜ਼ਰੂਰ ਕਰਵਾਉਣ। ਇਸ ਪਾਠ ਦੇ ਨਾਲ ਜਿਹੜੀ ਮਨ ਨੂੰ ਸ਼ਾਂਤੀ ਮਿਲਦੀ ਹੈ, ਇੱਕ ਰਾਮ ਨਾਮ ਦਾ ਉਚਾਰਨ ਹੁੰਦਾ ਹੈ। ਰਾਮ ਜੀ ਸਾਰੇ ਲਈ ਜਿਹੜੀ ਕਾਮਨਾ ਕਰਦੇ ਹਾਂ, ਪ੍ਰਭੂ ਰਾਮ ਜੀ ਸਭ ਨੂੰ ਸੁੱਖ ਸ਼ਾਂਤੀ ਬਖਸ਼ਣ। ਤੁਸੀਂ ਦੇਖ ਰਹੇ ਹੋਵੋਗੇ ਕਿ ਜਿਸ ਦਿਨ ਦਾ ਰਾਮ ਜੀ ਦੇ ਮੰਦਿਰ ਦਾ ਉਦਘਾਟਨ ਹੋਇਆ ਏ, ਚਾਰੇ ਪਾਸੇ ਖੁਸ਼ੀਆਂ ਲਹਿਰ ਛਾਈ ਹੋਈ ਆ। ਇੱਕ ਮੇਰੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਆ ਕਿ ਚਾਰੇ ਪਾਸੇ ਰਾਮੇ ਰਾਮੇ ਹੋ ਰਿਹਾ ਏ। ਅਸੀਂ ਕਾਮਨਾ ਕਰਦੇ ਹਾਂ ਕਿ ਜਿਹੜਾ 22 ਜਨਵਰੀ ਦਾ ਦਿਨ ਆ, ਇਹ ਹਰ ਸਾਲ ਇਸੇ ਤਰ੍ਹਾਂ ਮਨਾਇਆ ਜਾਏਗਾ। ਤੇ ਜਿਹੜੇ ਰਮਾਇਣ ਜੀ ਦੇ ਪਾਠ ਆ, ਇਹ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਅੱਜ ਰਮਾਇਣ ਜੀ ਨੂੰ ਅਸੀਂ ਲੈ ਕੇ ਆਏ ਪੂਰੀ ਸ਼ਰਧਾ ਨਾਲ, ਪੂਰੇ ਮਾਨ ਸਨਮਾਨ ਨਾਲ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ ਕਿ ਜਦੋਂ ਵੀ ਤੁਸੀਂ ਰਮਾਇਣ ਜੀ ਦਾ ਪਾਠ ਕਰਾਓ ਤੇ ਰਮਾਇਣ ਜੀ ਨੂੰ ਪੂਰੇ ਸ਼ਰਧਾ ਦੇ ਨਾਲ, ਸਤਿਕਾਰ ਦੇ ਨਾਲ ਆਪਣੇ ਘਰ ਲਿਆਂਦਾ ਜਾਵੇ ਤੇ ਰਮਾਇਣ ਦਾ ਪਾਠ ਕਰਵਾਇਆ ਜਾਵੇ।
ਅੱਜ ਕਾਰਪੋਰੇਸ਼ਨ ਦੀ ਇੰਟਕ ਯੂਨੀਅਨ ਜਿਹੜੀ ਆ, ਉਹ ਸੋਨੂ ਪ੍ਰਧਾਨ ਜੀ ਵੱਲੋਂ ਔਰ ਇਹਨਾਂ ਦੀ ਪੂਰੀ ਟੀਮ ਵੱਲੋਂ ਸ਼੍ਰੀ ਰਮਾਇਣ ਜੀ ਦਾ ਪਾਠ ਦਾ ਆਰੰਭ ਕੀਤਾ ਗਿਆ ਹੈ। ਹਰ ਸਾਲ ਨਵਾਂ ਕੈਲੰਡਰ ਰਿਲੀਜ਼ ਕੀਤਾ ਜਾਂਦਾ ਹੈ, ਕੱਲ੍ਹ ਉਹ ਰਿਲੀਜ਼ ਕੀਤਾ ਜਾਣਾ ਸਮਾਪਨ ਤੇ। ਮੈਂ ਸੋਨੂ ਪੰਡਤ ਜੀ ਨੂੰ ਔਰ ਇਹਨਾਂ ਦੀ ਪੂਰੀ ਟੀਮ ਨੂੰ ਵਧਾਈ ਦਿੰਦਾ। ਉੱਥੇ ਲੱਖਾਂ ਲੱਖ, ਕਰੋੜਾਂ ਕਰੋੜ ਭਗਵਾਨ ਸ਼੍ਰੀ ਰਾਮ ਜੀ ਦੇ ਭਗਤਾਂ ਨੂੰ ਉਹਨਾਂ ਦੇ ਭਵਯ ਰਾਮ ਮੰਦਿਰ ਅਯੋਧਿਆ ਦੇ ਵਿੱਚ ਬਣਨ ਦੇ ਉੱਪਰ ਵੀ ਬਹੁਤ ਬਹੁਤ ਵਧਾਈ ਦਿੰਦਾ ਔਰ ਪਰਮਾਤਮਾ ਔਰ ਸ਼੍ਰੀ ਰਾਮਚੰਦਰ ਜੀ ਲੋਕਾਂ ਦੇ ਉੱਪਰ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ।